ਅਸੀਂ ਚਾਹੁੰਦੇ ਹਾਂ ਵੀ ਜਲੰਧਰ ਤੋਂ ਸਟਰੋਂਗ ਕੈਂਡੀਡੇਟ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ, ਜਲੰਧਰ ਦੀ ਆਵਾਜ਼ ਨਹੀਂ, ਪੂਰੇ ਪੰਜਾਬ ਦੀ ਆਵਾਜ਼ ਬਣ। ਬਹੁਤ ਲੀਡਰ ਇਦਾਂ ਦੇ ਜਿਹੜੇ ਆਪਣੇ ਮੁਫਾਦ ਲਈ ਆਉਂਦੇ ਤਾਂ ਮੁਫਾਦ ਲਈ ਪਾਰਟੀ ਛੱਡ ਕੇ ਚਲੇ ਜਾਂਦੇ।
ਚੰਨੀ ਸਾਹਿਬ ਨੂੰ ਕਿਹਾ ਨਹੀਂ ਜਾ ਸਕਦਾ ਕਿ ਉਹ ਕਿਤੇ ਬਾਹਰਲੇ ਕੈਂਡੀਡੇਟ ਨੇ, ਬਾਹਰੋਂ ਲਿਆ ਕੇ ਕੈਂਡੀਡੇਟ। ਚੰਨੀ ਸਾਹਿਬ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ। ਚੰਨੀ ਸਾਹਿਬ ਨੂੰ ਕੋਈ ਛੋਟਾ ਕੱਦ ਨਹੀਂ, ਉਹਨਾਂ ਦਾ ਤਾਂ ਇੰਡੀਆ ਲੈਵਲ ਦਾ ਕੱਦ ਆ, ਉਹ ਜਿੱਥੇ ਮਰਜ਼ੀ ਇੰਡੀਆ 'ਚ ਖੜ ਸਕਦੇ ਨੇ। ਜਦੋਂ ਬੰਦਿਆਂ ਨੇ ਪਾਰਟੀਆਂ ਹੀ ਬਦਲ ਲਈਆਂ, ਜਿਹੜਾ ਆਪਦੀ ਪਾਰਟੀ ਛੱਡ ਕੇ ਨਵੀਂ ਪਾਰਟੀ 'ਚ ਗਿਆ ਤਾਂ ਨਵਾਂ ਹੀ ਆ। ਜਿਹੜੇ ਟੂਸੀਆਂ ਮਾਰਨ ਵਾਲੇ ਨੇ ਵੀ ਇਧਰੋਂ ਉਧਰ ਪਾਰਟੀ 'ਚ, ਉਧਰੋਂ ਉਧਰ ਪਾਰਟੀ 'ਚ, ਉਹ ਆਪਦਾ ਸਵਾਰਥ ਦੇਖਦੇ, ਨਾ ਕਿ ਪਬਲਿਕ ਦਾ।
ਚਰਨਜੀਤ ਸਿੰਘ ਚੰਨੀ ਹੋਣਾ ਨੂੰ ਜਲੰਧਰ ਤੋਂ ਟਿਕਟ ਦਿੱਤੀ ਗਈ ਹੈ। ਚੋਣ ਮੁਹਿੰਮ ਦਾ ਆਗਾਜ਼ ਅੱਜ ਜਲੰਧਰ ਦੇ ਵਿੱਚ ਕੀਤਾ ਗਿਆ। ਇੱਥੇ ਬਹੁਤ ਸਾਰੇ ਕਾਂਗਰਸੀ ਵਰਕਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਜਿਹੜੀ ਹੈ ਚਮ ਉਧਰੋਂ ਚਮਕੌਰ ਸਾਹਿਬ ਤੋਂ ਲਿਆ ਕੇ ਜਿਹੜਾ ਇੱਧਰ ਅਨੰਦਪੁਰ ਸਾਹਿਬ ਤੋਂ ਲਿਆ ਕੇ ਇੱਧਰ ਟਿਕਟ ਦਿੱਤੀ ਗਈ ਹੈ। ਤੁਸੀਂ ਜਿਹੜੇ ਜਲੰਧਰ ਦੇ ਵੋਟਰ ਨੇ ਜਾਂ ਇੱਥੇ ਦੇ ਵਰਕਰ ਨੇ, ਉਹ ਕਿਵੇਂ ਦੇਖ ਰਹੇ ਹੋ?
ਅਸੀਂ ਇਹ ਦੇਖ ਰਹੇ ਹਾਂ ਵੀ ਚੰਨੀ ਸਾਹਿਬ ਜਿਹੜੇ ਆ ਇੱਕ ਸਟਰੋਂਗ ਕੈਂਡੀਡੇਟ ਹੈ ਜਲੰਧਰ। ਨੰਬਰ ਦੋ ਤੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਣੇ, ਭਾਵੇਂ ਥੋੜਾ ਚਿਰ ਲਈ ਬਣੇ, ਪਰ ਉਹਨਾਂ ਨੇ ਜਿਹੜਾ ਖਾਸ ਕਰਕੇ ਪੰਜਾਬੀਆਂ ਲਈ ਬਹੁਤ ਵਧੀਆ ਕੰਮ ਕੀਤੇ। ਕਿਉਂ ਭਾਵੇਂ ਉਹ ਟਾਮਾ ਟਾਈਮ ਘੱਟ ਸੀਗਾ, ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਖਾਸ ਕਰਕੇ ਦਲਿਤ ਵਰਗ ਲਈ ਬੜੇ ਵਧੀਆ ਕੰਮ ਕੀਤੇ। ਅਸੀਂ ਚਾਹੁੰਦੇ ਹਾਂ ਵੀ ਜਲੰਧਰ ਤੋਂ ਸਟਰੋਂਗ ਕੈਂਡੀਡੇਟ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ, ਜਲੰਧਰ ਦੀ ਆਵਾਜ਼ ਨਹੀਂ, ਪੂਰੇ ਪੰਜਾਬ ਦੀ ਆਵਾਜ਼ ਬਣ, ਪੂਰੇ ਪੰਜਾਬ ਦੀ ਆਵਾਜ਼ ਹੋਵੇ। ਜੋ ਜੋ ਪੰਜਾਬ ਉਹਨਾਂ ਦਾ ਨੀਤੀ ਜਾਂ ਜੋ ਨੀਤ ਹੈ ਉਹਨਾਂ ਦੀ, ਸਾਫ਼ ਨੀਤੀ ਨਾਲ ਕੰਮ ਕਰ ਰਹੇ, ਕੋਈ ਲਾਲਚ ਲੋਭ ਨਾਲ ਨਹੀਂ ਕਰ ਰਿਹਾ ਕੋਈ। ਇਸ ਕਰਕੇ ਨਹੀਂ ਵੀ ਜਿਹੜਾ ਅਸੀਂ ਆਪਣੇ ਪਾਰਟੀ ਦੀ ਚੌਧਰ ਵਾਸਤੇ, ਪਾਰਟੀ ਦੀ ਚੌਧਰ ਵਾਸਤੇ ਕੋਈ ਅੱਜ ਕੱਲ੍ਹ ਕਿਸੇ ਦਾ ਹੈਗਾ। ਬਹੁਤ ਲੀਡਰ ਇਦਾਂ ਦੇ ਜਿਹੜੇ ਆਪਣੇ ਮੁਫਾਦ ਲਈ ਆਉਂਦੇ ਤਾਂ ਮੁਫਾਦ ਲਈ ਪਾਰਟੀ ਛੱਡ ਕੇ ਚਲੇ ਜਾਂਦੇ ਆ। ਕੋਈ ਮੁਫਾਦ ਲਈ ਨਹੀਂ। ਅਸੀਂ ਇਹਨਾਂ ਚਰਨਜੀਤ ਸਿੰਘ ਚੰਨੀ ਜਿਹੜੇ ਲੇਕਿਨ ਵੱਧ ਤੋਂ ਵੱਧ ਵੋਟਾਂ ਨਾਲ ਜਲੰਧਰੋਂ ਜਿੱਤ ਕੇ ਜਾਣਗੇ।
ਤਾਂ ਲੱਗਦਾ ਨਹੀਂ ਕਿ ਜਿਹੜਾ ਜਿਸ ਤਰ੍ਹਾਂ ਦਾ ਇੱਥੇ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਲਿਆਂਦਾ ਗਿਆ, ਬਿਕਰਮਜੀਤ ਚੌਧਰੀ ਹੋਣਾ ਦਾ ਜਿਹੜਾ ਬਿਆਨ ਆਉਂਦਾ ਕਿ ਹਾਂ ਉਹ ਬਾਹਰੋਂ ਨੇ ਜਾਂ ਉਹਨਾਂ ਦੇ ਵੱਲੋਂ ਵਿਰੋਧਤਾ ਕੀਤੀ ਜਾਂਦੀ ਆ, ਉਹਨੂੰ ਕਿਵੇਂ ਦੇਖਦੇ ਨੇ ਵਰਕਰ, ਕਿਵੇਂ ਦੇਖਦੇ ਆ? ਕਿਉਂਕਿ ਤੁਸੀਂ ਬਹੁਤ ਸਾਰੇ ਲੰਮੇ ਸਮੇਂ ਤੋਂ ਚੌਧਰੀ ਸਾਹਿਬ ਨੂੰ ਜਿਤਾਉਂਦੇ ਰਹੇ ਹੋ ਜਲੰਧਰ ਤੋਂ।
ਚੌਧਰੀ ਸਾਹਿਬ ਉਹਨਾਂ ਦਾ ਹੱਕ ਬਣਦਾ ਸੀਗਾ, ਉਹਨਾਂ ਨੂੰ ਪਾਰਟੀ ਉਹਨਾਂ ਦਾ ਬਣਦਾ ਮਾਨ ਸਨਮਾਨ ਦਿੰਦੀ ਰਹੀ ਆ। ਪਿਛਲੀ ਜਿਮਨੀ ਚੋਣ ਦੇ ਵਿੱਚ ਵੀ ਜਿਸ ਤਰ੍ਹਾਂ ਚੌਧਰੀ ਸਾਹਿਬ ਦਾ ਅਚਾਨਕ ਦੇਹਾਂਤ ਹੋ ਗਿਆ ਤਾਂ ਪਾਰਟੀ ਨੇ ਉਹਨਾਂ ਦੇ ਪਰਿਵਾਰ ਨੂੰ, ਮੈਡਮ ਨੂੰ, ਉਹਨਾਂ ਦੇ ਨੂੰ ਟਿਕਟ ਦਿੱਤੀ ਆ ਤੇ ਚੰਨੀ ਸਾਹਿਬ ਨੇ ਵੀ ਪੂਰਾ ਜ਼ੋਰ ਲਾਇਆ। ਜਿਹੜੇ ਚੰਨੀ ਸਾਹਿਬ ਨੇ, ਚੰਨੀ ਸਾਹਿਬ ਨੂੰ ਕਿਹਾ ਨਹੀਂ ਜਾ ਸਕਦਾ ਕਿ ਉਹ ਕਿਤੇ ਬਾਹਰਲੇ ਕੈਂਡੀਡੇਟ ਨੇ, ਬਾਹਰੋਂ ਲਿਆ ਕੇ ਕੈਂਡੀਡੇਟ। ਚੰਨੀ ਸਾਹਿਬ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ, ਪੂਰੇ ਪੂਰੇ ਪੰਜਾਬ ਦੇ ਉਹ ਮਾਲਕ ਰਹੇ ਨੇ। ਇਸ ਕਰਕੇ ਚੰਨੀ ਸਾਹਿਬ ਤਾਂ ਜਿੱਥੋਂ ਮਰਜ਼ੀ ਖੜ ਲੈਣ, ਉਹ ਨੈਸ਼ਨਲ ਲੀਡਰ ਨੇ। ਹੁਣ ਵੀ ਉਹ ਤਾਂ ਆਲ ਇੰਡੀਆ ਦੇ ਵੀ ਉਹ ਉਹਨਾਂ ਨੂੰ ਉਹਦੇ ਵਿੱਚ ਮੈਂਬਰ ਰੱਖਿਆ ਗਿਆ, ਮੈਂ ਹਾਂ ਕਮੇਟੀ ਦੇ ਮੈਂਬਰ ਨੇ। ਇਸ ਕਰਕੇ ਇਸ ਕਰਕੇ ਚੰਨੀ ਸਾਹਿਬ ਨੂੰ ਕੋਈ ਛੋਟਾ ਕੱਦ ਨਹੀਂ, ਉਹਨਾਂ ਦਾ ਤਾਂ ਇੰਡੀਆ ਲੈਵਲ ਦਾ ਕੱਦ ਆ, ਉਹ ਜਿੱਥੇ ਮਰਜ਼ੀ ਇੰਡੀਆ 'ਚ ਖੜ ਸਕਦੇ ਨੇ। ਪੰਜਾਬ ਤਾਂ ਜਲੰਧਰ ਤਾਂ ਕੋਈ ਛੋਟੀ ਗੱਲ ਆ।
ਤਾਂ ਕੀ ਲੱਗਦਾ ਕਿ ਕਿੰਨੇ ਕੁ ਮਾਰਜਨ ਦੇ ਨਾਲ ਜਿਹੜਾ ਚੰਨੀ ਸਾਹਿਬ ਜਲੰਧਰ ਦੇ ਵਿੱਚ ਉਹ ਜਿੱਤਣਗੇ? ਕਿਉਂਕਿ ਦੂਜੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਨੇ ਤੇ ਦੂਜੇ ਪਾਸੇ ਪਵਨ ਕੁਮਾਰ ਪਵਨ ਟਿੰਨੂ ਹੋਣਾਂ ਨੂੰ ਜਿਹੜੀ ਟਿਕਟ ਆਮ ਆਦਮੀ ਪਾਰਟੀ ਨੇ ਦਿੱਤੀ, ਬੀਜੇਪੀ ਨੇ ਦਿੱਤੀ, ਤਾਂ ਅਕਾਲੀ ਦਲ ਵੀ ਜਿਹੜਾ ਆਉਣ ਵਾਲੇ ਦਿਨਾਂ 'ਚ ਕੈਂਡੀਡੇਟ ਅਨਾਉਂਸ ਕਰ ਦੂ, ਤਾਂ ਕਿਵੇਂ ਦੇਖਦੇ ਹੋ?
ਜਿਹੜੇ ਕੈਂਡੀਡੇਟ ਨੇ ਤਕਰੀਬਨ ਜੇ ਦੇਖਿਆ ਜਾਵੇ ਜਲੰਧਰ ਦੇ ਵਿੱਚ ਸਾਰੇ ਹੀ ਨਵੇਂ ਨੇ। ਜਦੋਂ ਬੰਦਿਆਂ ਨੇ ਪਾਰਟੀਆਂ ਹੀ ਬਦਲ ਲਈਆਂ, ਜਿਹੜਾ ਆਪਦੀ ਪਾਰਟੀ ਛੱਡ ਕੇ ਨਵੀਂ ਪਾਰਟੀ 'ਚ ਗਿਆ ਤਾਂ ਨਵਾਂ ਹੀ ਆ ਹਰੇਕ ਉਹਨਾਂ ਨੂੰ। ਇਸ ਕਰਕੇ ਜਿਹੜੇ ਜਲੰਧਰ ਦੇ ਲੋਕ ਨੇ, ਸਿਆਣੇ ਨੇ, ਉਹ ਸਮਝਦੇ ਨੇ ਜਿਹੜੇ ਟਪੂਸੀਆਂ ਮਾਰਨ ਵਾਲੇ ਨੇ ਵੀ ਇਧਰੋਂ ਉਧਰ ਪਾਰਟੀ 'ਚ, ਉਧਰੋਂ ਉਧਰ ਪਾਰਟੀ 'ਚ, ਉਹ ਆਪਦਾ ਸਵਾਰਥ ਦੇਖਦੇ ਨਾ ਕਿ ਪਬਲਿਕ ਦਾ। ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਨੇ ਜਿਹੜੀਆਂ ਛੇ ਸੱਤ ਸੀਟਾਂ ਅਨਾਉਂਸ ਕੀਤੀਆਂ ਨੇ, ਉਹ ਸਾਰੀਆਂ ਜਿੱਤਣ ਵਾਲੇ ਕੈਂਡੀਡੇਟ ਉਹਨਾਂ ਨੇ ਦਿੱਤੇ ਨੇ ਤੇ ਜਲੰਧਰ ਤੋਂ ਵੱਡੇ ਮਾਰਜਨ ਦੇ ਨਾਲ ਚਰਨਜੀਤ ਚੰਨੀ ਜੀ ਇਥੋਂ ਲੋਕ ਸਭਾ ਸੀਟ ਜਿੱਤਣ।
ਵੱਡੇ ਮਾਰਜਨ।
ਜਲੰਧਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਹੋ ਸਕੀਆਂ? ਪਿਛਲੇ ਵੀ ਐਮਪੀ ਰਹੇ ਨੇ, ਰਿੰਕੂ ਹੋਣੀ ਵੀ ਐਮਪੀ ਰਹੇ ਨੇ, ਕੀ ਲੱਗਦਾ ਜਲੰਧਰ ਦੀਆਂ ਸਮੱਸਿਆਵਾਂ ਹੱਲ ਹੋ ਸਕੀਆਂ?
ਸਮੱਸਿਆਵਾਂ ਤਾਂ ਸਮੱਸਿਆਵਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਜੀ, ਸਮੱਸਿਆਵਾਂ ਤਾਂ ਬਹੁਤ ਹੁੰਦੀਆਂ, ਪਰ ਇਹਨੂੰ ਹੱਲ ਜਿਹੜਾ ਦੇਖੋ ਇੰਨੀਆਂ ਨਹੀਂ ਸਮੱਸਿਆ ਹੱਲ ਹੋ ਸਕੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ। ਇਸ ਲਈ ਜਿਹੜੇ ਚੰਨੀ ਸਾਹਿਬ ਇੱਥੋਂ ਕੈਂਡੀਡੇਟ ਨੇ, ਬਹੁਤ ਵਧੀਆ ਕੈਂਡੀਡੇਟ ਨੇ ਔਰ ਕਾਂਗਰਸ ਨੇ ਤਹੱਈਆ ਕੀਤਾ ਹੋਇਆ ਕਿ ਬਹੁਤ ਵੱਡੇ ਮਾਰਜਨ ਨਾਲ ਇਹ ਜਿੱਤਣਗੇ ਇੱਥੋਂ।
ਪਰ ਕਾਂਗਰਸ ਕੋਲੇ ਐਮਪੀ ਦੀ ਸੀਟ ਇਹ ਲੰਮੇ ਸਮੇਂ ਤੋਂ ਰਹੀ ਆ, ਕਾਂਗਰਸ ਦੇ ਐਮਪੀ ਕੇਂਦਰ ਦੇ ਵਿੱਚ ਲੋਕ ਸਭਾ ਦੇ ਵਿੱਚ ਜਾ ਕੇ ਜਾਂਦੇ ਰਹੇ ਨੇ, ਕਿ ਲੱਗਦਾ ਨਹੀਂ ਕਿ ਫਿਰ ਉਦੋਂ ਹੱਲ ਹੋ ਜਾਣੇ ਚਾਹੀਦੇ ਸੀ ਪਿਛਲੇ ਲੰਮੇ ਸਮੇਂ ਤੋਂ ਇਹ?
ਦੇਖੋ, ਸਮੱਸਿਆਵਾਂ ਤਾਂ ਇਦਾਂ ਹੱਲ ਹੁੰਦੀਆਂ ਰਹੀਆਂ। ਹੱਲ ਚੌਧਰੀ ਸਾਹਿਬ ਹੁਣਾਂ ਨੇ ਵੀ ਬੜਾ ਮੁੱਦਾ ਉਠਾਇਆ ਸੀ, ਫਿਲੌਰ ਵਾਲੇ ਉਹ ਜਿਹੜਾ ਫਾਟਕ ਹੈਗਾ ਉੱਥੇ ਬੰਦ ਹੀ ਰਹਿੰਦਾ ਜੀ, ਬਹੁਤ ਉੱਥੇ ਬੜੀ ਭੀੜ ਰਹਿੰਦੀ ਆ, ਲੋਕ ਬੜੇ ਖੱਜਲ ਖੁਆਰ ਹੁੰਦੇ ਆ। ਸੰਸਦ ਦੇ ਵਿੱਚ ਮੁੱਦਾ ਉਠਾਇਆ, ਸਮੇਂ-ਸਮੇਂ ਤੇ ਜਿਹੜੇ ਸਾਡੇ ਸੰਸਦ ਨੇ ਉਹ ਮੁੱਦੇ ਉਠਾਉਂਦੇ ਰਹਿੰਦੇ ਨੇ, ਪਰ ਇਹ ਕੇਂਦਰ ਦੇ ਜਿਹੜੀ ਵੱਸ ਦੀ ਗੱਲ ਆ, ਕੇਂਦਰ ਨਹੀਂ ਕਈ ਵਾਰੀ ਸੁਣਦੀ ਪੰਜਾਬ ਦੀ ਗੱਲ ਕੋਈ। ਇਸ ਲਈ ਜਿਹੜੇ ਮੁੱਦੇ ਕਈ ਹੋ ਵੀ ਜਾਂਦੇ ਨੇ, ਕਈ ਵਿੱਚੇ ਲਟਕਦੇ ਰਹਿ ਜਾਂਦੇ ਨੇ।